ਤੁਸੀਂ ਇਹ ਦੇਖੋ, ਤੁਹਾਡੇ ਮਾਲਕਾਂ ਨੂੰ ਕਿੱਥੇ ਭਜਾਇਆ ਹੋਇਆ, ਕਿੰਨੇ ਪਰਚੇ ਦਰਜ ਕਰਤੇ ਉਹਨਾਂ ਤੇ। ਫਾਸਟਵੇ ਤੇ ਕਬਜ਼ਾ ਕਰਨਾ ਚਾਹੁੰਦੇ ਇਹ ਆਮ ਆਦਮੀ ਪਾਰਟੀ ਵਾਲੇ ਤੇ ਮੁੱਖ ਮੰਤਰੀ ਰਲ ਕੇ, ਇਹ ਕੋਈ ਤਰੀਕਾ ਹੈ? ਹਰ ਨੌਜਵਾਨ, ਹਰ ਰਾਜਨੀਤਿਕ ਬੰਦਾ, ਹਰ ਪੱਤਰਕਾਰ ਜਿਹੜਾ ਬੋਲਦਾ ਹੈ, ਤੁਹਾਡੇ ਆ ਕਿਹੜੇ ਫਾਸਟਵੇ ਵਾਲਿਆਂ
ਹਾਂ, ਮੈਂ ਉਸੇ ਸਵਾਲ ਤੇ ਆ ਰਿਹਾ ਸੀਗਾ, ਫਾਸਟਵੇ ਕੇਬਲ ਤੇ ਕਬਜ਼ਾ ਹੋ ਰਿਹਾ, ਹਰਮੀਤ ਸਿੰਘ ਪਠਾਨ ਮਾਜਰਾ
ਮੇਰੀ ਗੱਲ ਸੁਣੋ। ਇਹ ਫਾਸਟਵੇ ਵਾਲਿਆਂ ਦਾ ਇਹ ਚੈਨਲ।
ਜੀ।
ਤੁਸੀਂ ਇਹ ਦੇਖੋ, ਤੁਹਾਡੇ ਮਾਲਕਾਂ ਨੂੰ ਕਿੱਥੇ ਭਜਾਇਆ ਹੋਇਆ, ਕਿੰਨੇ ਪਰਚੇ ਦਰਜ ਕਰਤੇ ਉਹਨਾਂ ਤੇ। ਫਾਸਟਵੇ ਤੇ ਕਬਜ਼ਾ ਕਰਨਾ ਚਾਹੁੰਦੇ ਇਹ ਆਮ ਆਦਮੀ ਪਾਰਟੀ ਵਾਲੇ ਤੇ ਮੁੱਖ ਮੰਤਰੀ ਰਲ ਕੇ, ਇਹ ਕੋਈ ਤਰੀਕਾ ਹੈ?
ਜੀ।
ਹਰ ਨੌਜਵਾਨ, ਹਰ ਰਾਜਨੀਤਿਕ ਬੰਦਾ, ਹਰ ਪੱਤਰਕਾਰ ਜਿਹੜਾ ਬੋਲਦਾ ਹੈ, ਤੁਹਾਡੇ ਆ ਕਿਹੜੇ ਫਾਸਟਵੇ ਵਾਲਿਆਂ
ਹਾਂ, ਮੈਂ ਉਸੇ ਸਵਾਲ ਤੇ ਆ ਰਿਹਾ ਸੀਗਾ, ਫਾਸਟਵੇ ਕੇਬਲ ਤੇ ਕਬਜ਼ਾ ਹੋ ਰਿਹਾ, ਹਰਮੀਤ ਸਿੰਘ ਪਠਾਨ ਮਾਜਰਾ
ਮੇਰੀ ਗੱਲ ਸੁਣੋ। ਇਹ ਫਾਸਟਵੇ ਵਾਲਿਆਂ ਦਾ ਇਹ ਚੈਨਲ।
ਜੀ।
ਤੁਸੀਂ ਇਹ ਦੇਖੋ, ਤੁਹਾਡੇ ਮਾਲਕਾਂ ਨੂੰ ਕਿੱਥੇ ਭਜਾਇਆ ਹੋਇਆ, ਕਿੰਨੇ ਪਰਚੇ ਦਰਜ ਕਰਤੇ ਉਹਨਾਂ ਤੇ। ਫਾਸਟਵੇ ਤੇ ਕਬਜ਼ਾ ਕਰਨਾ ਚਾਹੁੰਦੇ ਇਹ ਆਮ ਆਦਮੀ ਪਾਰਟੀ ਵਾਲੇ ਤੇ ਮੁੱਖ ਮੰਤਰੀ ਰਲ ਕੇ, ਇਹ ਕੋਈ ਤਰੀਕਾ ਹੈ?
ਜੀ।
ਹਰ ਨੌਜਵਾਨ, ਹਰ ਰਾਜਨੀਤਿਕ ਬੰਦਾ, ਹਰ ਪੱਤਰਕਾਰ ਜਿਹੜਾ ਬੋਲਦਾ ਹੈ, ਤੁਹਾਡੇ ਆ ਕਿਹੜੇ ਫਾਸਟਵੇ ਵਾਲਿਆਂ
ਹਾਂ, ਮੈਂ ਉਸੇ ਸਵਾਲ ਤੇ ਆ ਰਿਹਾ ਸੀਗਾ, ਫਾਸਟਵੇ ਕੇਬਲ ਤੇ ਕਬਜ਼ਾ ਹੋ ਰਿਹਾ, ਹਰਮੀਤ ਸਿੰਘ ਪਠਾਨ ਮਾਜਰਾ
ਮੇਰੀ ਗੱਲ ਸੁਣੋ। ਇਹ ਫਾਸਟਵੇ ਵਾਲਿਆਂ ਦਾ ਇਹ ਚੈਨਲ।
ਜੀ।
ਤੁਸੀਂ ਇਹ ਦੇਖੋ, ਤੁਹਾਡੇ ਮਾਲਕਾਂ ਨੂੰ ਕਿੱਥੇ ਭਜਾਇਆ ਹੋਇਆ, ਕਿੰਨੇ ਪਰਚੇ ਦਰਜ ਕਰਤੇ ਉਹਨਾਂ ਤੇ। ਫਾਸਟਵੇ ਤੇ ਕਬਜ਼ਾ ਕਰਨਾ ਚਾਹੁੰਦੇ ਇਹ ਆਮ ਆਦਮੀ ਪਾਰਟੀ ਵਾਲੇ ਤੇ ਮੁੱਖ ਮੰਤਰੀ ਰਲ ਕੇ, ਇਹ ਕੋਈ ਤਰੀਕਾ ਹੈ?
ਜੀ।
ਹਰ ਨੌਜਵਾਨ, ਹਰ ਰਾਜਨੀਤਿਕ ਬੰਦਾ, ਹਰ ਪੱਤਰਕਾਰ ਜਿਹੜਾ ਬੋਲਦਾ ਹੈ, ਤੁਹਾਡੇ ਆ ਕਿਹੜੇ ਫਾਸਟਵੇ ਵਾਲਿਆਂ
ਹਾਂ, ਮੈਂ ਉਸੇ ਸਵਾਲ ਤੇ ਆ ਰਿਹਾ ਸੀਗਾ, ਫਾਸਟਵੇ ਕੇਬਲ ਤੇ ਕਬਜ਼ਾ ਹੋ ਰਿਹਾ, ਹਰਮੀਤ ਸਿੰਘ ਪਠਾਨ ਮਾਜਰਾ
ਮੇਰੀ ਗੱਲ ਸੁਣੋ। ਇਹ ਫਾਸਟਵੇ ਵਾਲਿਆਂ ਦਾ ਇਹ ਚੈਨਲ।
ਜੀ।
ਤੁਸੀਂ ਇਹ ਦੇਖੋ, ਤੁਹਾਡੇ ਮਾਲਕਾਂ ਨੂੰ ਕਿੱਥੇ ਭਜਾਇਆ ਹੋਇਆ, ਕਿੰਨੇ ਪਰਚੇ ਦਰਜ ਕਰਤੇ ਉਹਨਾਂ ਤੇ। ਫਾਸਟਵੇ ਤੇ ਕਬਜ਼ਾ ਕਰਨਾ ਚਾਹੁੰਦੇ ਇਹ ਆਮ ਆਦਮੀ ਪਾਰਟੀ ਵਾਲੇ ਤੇ ਮੁੱਖ ਮੰਤਰੀ ਰਲ ਕੇ, ਇਹ ਕੋਈ ਤਰੀਕਾ ਹੈ?
ਜੀ।
ਹਰ ਨੌਜਵਾਨ, ਹਰ ਰਾਜਨੀਤਿਕ ਬੰਦਾ, ਹਰ ਪੱਤਰਕਾਰ ਜਿਹੜਾ ਬੋਲਦਾ ਹੈ, ਤੁਹਾਡੇ ਆ ਕਿਹੜੇ ਫਾਸਟਵੇ ਵਾਲਿਆਂ
ਹਾਂ, ਮੈਂ ਉਸੇ ਸਵਾਲ ਤੇ ਆ ਰਿਹਾ ਸੀਗਾ, ਫਾਸਟਵੇ ਕੇਬਲ ਤੇ ਕਬਜ਼ਾ ਹੋ ਰਿਹਾ, ਹਰਮੀਤ ਸਿੰਘ ਪਠਾਨ ਮਾਜਰਾ
ਮੇਰੀ ਗੱਲ ਸੁਣੋ। ਇਹ ਫਾਸਟਵੇ ਵਾਲਿਆਂ ਦਾ ਇਹ ਚੈਨਲ।
ਜੀ।
ਤੁਸੀਂ ਇਹ ਦੇਖੋ, ਤੁਹਾਡੇ ਮਾਲਕਾਂ ਨੂੰ ਕਿੱਥੇ ਭਜਾਇਆ ਹੋਇਆ, ਕਿੰਨੇ ਪਰਚੇ ਦਰਜ ਕਰਤੇ ਉਹਨਾਂ ਤੇ। ਫਾਸਟਵੇ ਤੇ ਕਬਜ਼ਾ ਕਰਨਾ ਚਾਹੁੰਦੇ ਇਹ ਆਮ ਆਦਮੀ ਪਾਰਟੀ ਵਾਲੇ ਤੇ ਮੁੱਖ ਮੰਤਰੀ ਰਲ ਕੇ, ਇਹ ਕੋਈ ਤਰੀਕਾ ਹੈ?
ਜੀ।
ਹਰ ਨੌਜਵਾਨ, ਹਰ ਰਾਜਨੀਤਿਕ ਬੰਦਾ, ਹਰ ਪੱਤਰਕਾਰ ਜਿਹੜਾ ਬੋਲਦਾ ਹੈ, ਤੁਹਾਡੇ ਆ ਕਿਹੜੇ ਫਾਸਟਵੇ ਵਾਲਿਆਂ
ਹਾਂ, ਮੈਂ ਉਸੇ ਸਵਾਲ ਤੇ ਆ ਰਿਹਾ ਸੀਗਾ, ਫਾਸਟਵੇ ਕੇਬਲ ਤੇ ਕਬਜ਼ਾ ਹੋ ਰਿਹਾ, ਹਰਮੀਤ ਸਿੰਘ ਪਠਾਨ ਮਾਜਰਾ
ਮੇਰੀ ਗੱਲ ਸੁਣੋ। ਇਹ ਫਾਸਟਵੇ ਵਾਲਿਆਂ ਦਾ ਇਹ ਚੈਨਲ।
ਜੀ।
ਤੁਸੀਂ ਇਹ ਦੇਖੋ, ਤੁਹਾਡੇ ਮਾਲਕਾਂ ਨੂੰ ਕਿੱਥੇ ਭਜਾਇਆ ਹੋਇਆ, ਕਿੰਨੇ ਪਰਚੇ ਦਰਜ ਕਰਤੇ ਉਹਨਾਂ ਤੇ। ਫਾਸਟਵੇ ਤੇ ਕਬਜ਼ਾ ਕਰਨਾ ਚਾਹੁੰਦੇ ਇਹ ਆਮ ਆਦਮੀ ਪਾਰਟੀ ਵਾਲੇ ਤੇ ਮੁੱਖ ਮੰਤਰੀ ਰਲ ਕੇ, ਇਹ ਕੋਈ ਤਰੀਕਾ ਹੈ?
ਜੀ।